ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਹਰੇ ਛੋਲਿਆਂ ਦੀ ਸਬਜ਼ੀ, ਠੀਕ ਹੈ ਜੀ, ਜਿਹੜੀ ਕਿ ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀ ਆ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ ਆਪਾਂ ਇਹਨੂੰ। ਇਹਨੂੰ ਬਣਾਉਣ ਵਾਸਤੇ ਆਪਾਂ ਨੇ ਉਬਲੇ ਹੋਏ ਆਲੂ ਲੈ ਲਏ, ਠੀਕ ਹੈ ਜੀ। ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਵਰਤੋਂਗੇ, 4 ਤੋਂ 5 ਆਲੂ ਪਾਉਂਗੇ ਆਪਾਂ ਇਹਦੇ ਵਿੱਚ, ਆਪਣੇ ਕੋਲ ਪਰ ਜ਼ਿਆਦਾ ਹੈ ਆਲੂ। ਤੇ ਇੱਕ ਪਿਆਜ਼ ਕੱਟ ਲਿਆ ਆਪਾਂ ਨੇ ਬਰੀਕ, ਦੋ ਟਮਾਟਰ ਆ, ਠੀਕ ਹੈ ਜੀ, ਚਾਰ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਮਿਕਸੀ ਕਰ ਲੂੰਗੇ, ਗ੍ਰਾਈਂਡ ਕਰ ਲੂੰਗੇ ਇਕੱਠੀਆਂ ਮਿਰਚਾਂ ਟਮਾਟਰਾਂ ਨੂੰ। ਤੇ ਥੋੜ੍ਹਾ ਜਿਹਾ ਲਸਣ ਵਰਤੂੰਗੇ। ਗਰਮੀ ਸਟਾਰਟ ਹੋ ਗਈ ਹੈ ਜੀ, ਆਦੇ ਦੀ ਵਰਤੋਂ ਆਪਾਂ ਨੇ ਕਰਨੀ ਨਹੀਂ ਹੁਣ, ਠੀਕ ਹੈ ਜੀ, ਘੱਟ ਕਰੂੰਗੇ, ਪਰ ਆਪਾਂ ਨੇ ਅੱਜ ਪਾਉਣੀ ਨਾ, ਆਪਣੇ ਕੋਲ ਹੈਗਾ ਸੀ। ਤੇ ਲਓ ਜੀ, ਸਭ ਤੋਂ ਪਹਿਲਾਂ ਕਰਦੇ ਹਾਂ ਟਮਾਟਰ ਤੇ ਮਿਰਚਾਂ ਨੂੰ ਮਿਕਸੀ। ਤੇ ਲਓ ਜੀ, ਪਹਿਲਾਂ ਕਰਦੇ ਹਾਂ ਟਮਾਟਰ ਤੇ ਮਿਰਚਾਂ ਨੂੰ ਮਿਕਸੀ। ਲਓ ਜੀ, ਪੇਸਟ ਤਿਆਰ ਹੈ ਤੇ ਹੁਣ ਮਾਰਦੇ ਹਾਂ ਤੜਕਾ। ਤੇ ਲਓ ਜੀ, ਕੜਾਹੀ 'ਚ ਪਾ ਲਿਆ ਆਪਾਂ ਨੇ ਤੇਲ, ਤੇ ਤੇਲ ਆ ਜਿਹੜਾ ਚੰਗੀ ਤਰ੍ਹਾਂ ਲੈਣਾ ਗਰਮ ਕਰ। ਦੋ ਤੇਜ ਪੱਤੇ ਪਾ ਲੂੰਗੇ, ਠੀਕ ਹੈ ਜੀ, ਥੋੜ੍ਹੀ ਦਾਲਚੀਨੀ, ਬੜੀ ਛੋਟੀ ਇਲਾਇਚੀ ਪਾਉਣੀ ਹੋਈ ਉਹ ਵੀ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਠੀਕ ਹੈ ਜੀ, ਤੇ ਇਹਨੂੰ ਹਲਕਾ ਜਿਹਾ ਚਟਕਾਉਂਗੇ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਪਿਆਜ਼ ਚੌਪ ਕਰਿਆ ਹੋਇਆ, ਤੇ ਇਹਨੂੰ ਭੁੰਨਾਂਗੇ ਜੀ ਚੰਗੀ ਤਰ੍ਹਾਂ, ਠੀਕ ਹੈ ਜੀ। ਪਿਆਜ਼ ਨੂੰ ਐਨ ਚੰਗੀ ਤਰ੍ਹਾਂ ਭੁੰਨਾਂਗੇ। ਤੇ ਲਓ ਜੀ, ਜਦ ਤੱਕ ਆਪਣੇ ਪਿਆਜ਼ ਭੁੰਨਦੇ ਆ ਜੀ, ਆਲੂਆਂ ਦੇ ਕਰ ਲਾਂਗੇ ਆਪਾਂ ਪੀਸ, ਠੀਕ ਹੈ ਜੀ। ਤੁਸੀਂ ਤੋੜ ਕੇ ਪਾਉਣੇ ਹੋਏ ਤੋੜ ਕੇ ਪਾ ਲਿਓ, ਪਰ ਮੈਂ ਜਿਹੜੇ ਇਸ ਤਰੀਕੇ ਨਾਲ ਕੱਟ ਲੂੰਗਾ, ਠੀਕ ਹੈ ਜੀ। ਕੱਟ ਕੇ ਪਾਉਂਗੇ, ਕੱਟ ਕੇ ਪਾਏ ਹੋਏ ਆਲੂ ਬਹੁਤ ਵਧੀਆ ਲੱਗਦੇ ਆ ਜੀ। ਇਸ ਤਰੀਕੇ ਨਾਲ ਕੱਟ ਲੂੰਗੇ। ਆਲੂ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਠੀਕ ਹੈ। ਜ਼ਿਆਦਾ ਪਾਉਣੇ ਹੋਏ ਜ਼ਿਆਦਾ ਪਾ ਲਿਓ, ਘੱਟ ਪਸੰਦ ਹੋਏ ਤਾਂ ਘੱਟ ਪਾ ਲਿਓ। ਤੇ ਲਓ ਜੀ, ਆਲੂ ਵੀ ਆਪਣੇ ਕੱਟ ਹੋ ਗਏ। ਹੁਣ ਚੱਲਦੇ ਹਾਂ ਪਿਆਜ਼ਾਂ ਵੱਲ। ਤੇ ਜਦੋਂ ਪਿਆਜ਼ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ, ਆਪਾਂ ਨੇ ਪਾ ਦੇਣਾ ਵਿੱਚ ਲਸਣ। ਕਈ ਵਾਰ ਆਪਾਂ ਲਸਣ ਕਿਆ ਕਰਦੇ ਆ ਨਾ, ਪਹਿਲਾਂ ਪਾ ਦਿੰਦੇ ਆ, ਠੀਕ ਹੈ ਜੀ, ਪਿਆਜ਼ਾਂ ਤੇ। ਫਿਰ ਲਸਣ ਹੈ ਜਿਹੜਾ ਫੁੱਕ ਜਾਂਦਾ ਹੈ, ਠੀਕ ਹੈ ਜੀ। ਜਦੋਂ ਹਲਕੇ ਜਿਹੇ ਬਰਾਊਨ ਹੋ ਜਾਵੇ ਪਿਆਜ਼, ਉਸ ਟਾਈਮ ਆਪਾਂ ਨੂੰ ਕੱਟਿਆ ਹੋਇਆ ਲਸਣ ਪਾਉਣਾ ਚਾਹੀਦਾ। ਇੱਕ ਤਾਂ ਲਸਣ ਦਾ ਫਲੇਵਰ ਵਧੀਆ ਆ ਜਾਂਦਾ ਤੇ ਇੱਕ ਲਸਣ ਜਿਹੜਾ ਆਪਣਾ ਫੁੱਕਦਾ ਨਹੀਂ ਹੈ। ਤੇ ਲਓ ਜੀ, ਪਿਆਜ਼ ਆਪਣੇ ਭੁੰਨ ਹੋ ਗਏ ਜੀ, ਸੇਕ ਕਰਦੇ ਹਾਂ ਹੁਣ ਘੱਟ। ਸੇਕ ਘੱਟ ਕਰਕੇ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ, ਠੀਕ ਹੈ ਜੀ, ਛੋਟਾ ਚਮਚ। ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਤੇ ਨਾਲੇ ਪਾਵਾਂਗੇ ਜੀ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣ ਨਾਲ ਕਿਆ ਹੁੰਦਾ ਜੀ, ਹਲਦੀ ਔਰ ਦੇਗੀ ਮਿਰਚ ਦਾ ਜਿਹੜਾ ਕਲਰ ਹੈ ਉਹ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਤੇ ਨਾਲੇ ਪਾ ਦਾਂਗੇ ਜੀ ਜਿਹੜੀਆਂ ਆਪਾਂ ਨੇ ਟਮਾਟਰ ਤੇ ਮਿਰਚਾਂ ਮਿਕਸੀ ਕਰੀਆਂ ਤੀਆਂ। ਤੇ ਜੱਗ ਦੇ ਵਿੱਚ ਘੁਮਾ ਲਾਂਗੇ ਥੋੜ੍ਹਾ ਜਿਹਾ ਪਾਣੀ। ਤੇ ਲਓ ਜੀ, ਟਮਾਟਰ ਵੀ ਆਪਾਂ ਨੇ ਪਾ ਲਏ ਹੁਣ ਇਹਦੇ 'ਚ। ਤੇ ਹੁਣ ਇਹਨੂੰ ਭੁੰਨਦੇ ਆਂ ਚੰਗੀ ਤਰ੍ਹਾਂ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਠੀਕ ਹੈ ਜੀ। ਐਨ ਚੰਗੀ ਤਰ੍ਹਾਂ ਭੁੰਨਾਂਗੇ ਇਹਨੂੰ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਚੁੱਕਿਆ ਹੈ ਨਾ। ਤੇ ਹੁਣ ਸੇਕ ਆਪਾਂ ਨੇ ਮੀਡੀਅਮ ਕਰਤਿਆ ਤੇ ਇਹਦੇ 'ਚ ਪਾ ਦਾਂਗੇ ਜੀ ਆਪਾਂ ਛੋਲੇ, ਠੀਕ ਹੈ ਜੀ, ਐਨ ਜਿਹੜੇ ਆਪਾਂ ਨੇ ਧੋ ਕੇ ਰੱਖੇ ਹੋਏ ਤੇ। ਤੇ ਇਹਨੂੰ ਮਸਾਲੇ ਦੇ ਨਾਲ ਭੁੰਨੂਗੇ ਜੀ ਐਨ ਚੰਗੀ ਤਰ੍ਹਾਂ 2 ਤੋਂ 3 ਮਿੰਟ, ਤਾਂ ਜੋ ਛੋਲਿਆਂ ਦੇ ਵਿੱਚ ਮਸਾਲਾ ਜਿਹੜਾ ਐਨ ਚੰਗੀ ਤਰ੍ਹਾਂ ਰਚ ਜਾਵੇ। ਤੇ ਟੇਸਟ ਅਕੋਰਡਿੰਗ ਪਾ ਦਾਂਗੇ ਜੀ ਨੂਣ, ਨਮਕ। ਤੇ ਇਹਨੂੰ ਐਨ ਭੁੰਨਾਂਗੇ ਜੀ ਚੰਗੀ ਤਰ੍ਹਾਂ 2 ਤੋਂ 3 ਮਿੰਟ। ਤੇ ਲਓ ਜੀ, ਜਦੋਂ ਛੋਲੇ ਥੋੜ੍ਹੇ ਜਿਹੇ ਆਪਣੇ ਭੁੰਨ ਹੋ ਗਏ, ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਕਿਚਨ ਕਿੰਗ ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਠੀਕ ਹੈ ਜੀ। ਸਿਰਫ ਦੋ ਮਸਾਲੇ ਪਾਉਣੇ ਆਪਾਂ ਨੇ, ਜ਼ਿਆਦਾ ਇਹਦੇ 'ਚ ਕੁਛ ਨਹੀਂ ਪਾਉਣਾ। ਸੇਕ ਆਪਾਂ ਨੇ ਥੋੜ੍ਹਾ ਜਿਹਾ ਘੱਟ ਕਰ ਲਿਆ ਤਾਂ ਤੇ ਹੁਣ ਕਰ ਦਾਂਗੇ ਤੇਜ਼। ਤੇ ਗਾੜ੍ਹੀ ਪਤਲੀ ਰੱਖੋਗੇ ਆਪਣੇ ਹਿਸਾਬ ਨਾਲ। ਥੋੜ੍ਹਾ ਜਿਹਾ ਕਰੂੰਗੇ ਇਹਦੇ 'ਚ ਪਾਣੀ ਐਡ, ਠੀਕ ਹੈ ਜੀ। ਤੇ ਹੁਣ ਇਹਨੂੰ ਪਕਾਵਾਂਗੇ ਢੱਕ ਕੇ ਤੇ ਵਿੱਚ ਵਿੱਚ ਮਾ ਪਲਟਾ ਵੀ ਚਲਾਉਂਦੇ ਰਹੋ, ਠੀਕ ਹੈ ਜੀ। ਕਈ ਵਾਰ ਕਿਆ ਹੁੰਦਾ, ਸਬਜ਼ੀ ਜਿਹੜੀ ਫਿਰ ਥੱਲੇ ਲੱਗ ਜਾਂਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਮਾ ਪਲਟਾ ਵੀ ਜਿਹੜਾ ਉਹ ਮਾਰੀ ਜਾਵਾਂਗੇ ਇਹਦੇ 'ਚ। ਮਿਲਦੇ ਆ ਜੀ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਹੁਣ ਕਰਦੇ ਹਾਂ ਸਬਜ਼ੀ ਚੈੱਕ। ਲਓ ਜੀ, ਛੋਲੇ ਆ ਜਿਹੜੇ ਉਹ ਅੱਧੇ ਕੁ ਪੱਕ ਚੁੱਕੇ ਆ ਜੀ, ਆਹ ਦੇਖੋ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਲੂ। ਆਲੂਆਂ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਠੀਕ ਹੈ ਜੀ, ਜਿੰਨੇ ਕੁ ਤੁਹਾਨੂੰ ਮਤਲਬ ਵਧੀਆ ਲੱਗਦੇ ਹੋਏ। ਘੱਟ ਪਾਉਣੇ ਹੋਏ ਘੱਟ ਪਾ ਲਿਓ। ਤੇ ਲਓ ਜੀ, ਆਲੂ ਵੀ ਪਾ ਲਏ ਆਪਾਂ ਨੇ। ਸਬਜ਼ੀ ਥੋੜ੍ਹੀ ਜਿਹੀ ਹੋ ਗਈ ਗਾੜ੍ਹੀ, ਕਿਉਂਕਿ ਪਾਣੀ ਆਪਾਂ ਨੇ ਘੱਟੇ ਪਾਇਆ ਤਾਂ। ਜੇ ਤੁਸੀਂ ਸੁੱਕੀ ਸੁੱਕੀ ਜਿਹੀ ਰੱਖਣੀ ਹੋਈ ਤਾਂ ਇੱਦਾਂ ਦੀ ਰੱਖ ਲਿਓ। ਹੁਣ ਮੈਂ ਥੋੜ੍ਹੀ ਜਿਹੀ ਤਰੀ ਵਾਲੀ ਬਣਾਉਂਗਾ, ਮੈਂ ਪਾਵਾਂਗਾ ਥੋੜ੍ਹਾ ਜਿਹਾ ਗਰਮ ਪਾਣੀ, ਠੀਕ ਹੈ ਜੀ। ਇਸ ਟਾਈਮ 'ਤੇ ਠੰਡਾ ਪਾਣੀ ਨਾ ਪਾਇਓ, ਠੀਕ ਹੈ ਜੀ। ਤੇ ਲਓ ਜੀ, ਸੇਕ ਥੋੜ੍ਹਾ ਜਿਹਾ ਕਰ ਲਿਆ ਤੇਜ਼ ਆਪਾਂ ਨੇ ਤੇ ਆਪਾਂ ਰੱਖਾਂਗੇ ਇੰਨੀ ਕੁ ਗਾੜ੍ਹੀ। ਤੇ ਲਓ ਜੀ, ਇਹਨੂੰ ਪਕਾਉਂਦੇ ਹਾਂ ਹੁਣ 3-4 ਮਿੰਟ ਹੋਰ, ਫਿਰ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ।
ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਜੀ। ਗੈਸ ਕਰਦੇ ਹਾਂ ਆਫ ਹੁਣ। ਤੇ ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਪਲੇਟ 'ਚ ਕੱਢ ਕੇ। ਸਬਜ਼ੀ ਦਾ ਕਲਰ ਚੈੱਕ ਕਰ ਲਓ ਜੀ, ਐਨ ਇੱਕ ਨੰਬਰ ਬਣੀ ਆ। ਠੀਕ ਹੈ ਜੀ, ਕੈਮਰੇ ਦੇ ਵਿੱਚ ਕਲਰ ਥੋੜ੍ਹਾ ਜਿਹਾ ਸਹੀ ਢੰਗ ਨਾਲ ਨਹੀਂ ਆ ਰਿਹਾ। ਤੇ ਲਓ ਜੀ, ਹਰਾ ਧਨੀਆ ਪਾ ਤੇ ਆਪਾਂ ਨੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਬਹੁਤ ਹੀ ਵਧੀਆ ਸਬਜ਼ੀ ਬਣੀ ਹੈ ਜੀ ਹਰੇ ਛੋਲੇ ਦੀ, ਠੀਕ ਹੈ ਜੀ। ਹਰਾ ਛੋਲੀਆ ਵੀ ਕਹਿ ਦਿੰਦੇ ਆ ਤੇ ਹਰੇ ਛੋਲਿਆਂ ਦੀ ਵੀ ਕਹਿ ਦਿੰਦੇ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ।